ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਵੈਜ ਬਿਰਿਆਨੀ। ਆ ਦੇਖੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ, ਈਜ਼ੀ ਤਰੀਕੇ ਨਾਲ ਆਪਾਂ ਵੈਜ ਬਿਰਿਆਨੀ ਘਰਾਂ ਕਿਵੇਂ ਬਣਾ ਸਕਦੇ ਹਾਂ, ਉਹ ਬਣਾ ਕੇ ਦਿਖਾਉਂਗੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ veg biryani. ਬਿਰਿਆਨੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆ ਜੀ ਆਪਾਂ ਨੂੰ ਰਾਈਸ, ਯਾਨੀ ਕਿ ਚੌਲ। ਚੌਲ ਲਏ ਆ ਜੀ ਆਪਾਂ ਨੇ ਬਾਸਮਤੀ ਦੇ, ਜਿਹੜੇ ਕਿ ਗੋਲਡਨ ਸੇਲਾ ਚੌਲ ਹੁੰਦੇ ਉਹ ਆਪਾਂ ਨੇ ਲਏ ਆ। ਤੇ ਚੌਲਾਂ ਦੀ ਕੁਆਂਟੀਟੀ ਹੈਗੀ ਆ ਜੀ ਡੇਢ ਗਲਾਸ। ਅੱਧਾ ਗਲਾਸ ਪਹਿਲਾਂ ਆਪਾਂ ਨੇ ਇੱਕ ਬਾਉਲ ਦੇ ਵਿੱਚ ਪਾ ਲਿਆ ਤੇ ਇੱਕ ਗਲਾਸ ਆ ਜਿਹੜਾ ਆਪਾਂ ਹੋਰ ਪਾ ਲੂੰਗੇ ਇਹਦੇ ਵਿੱਚ। ਤੇ ਇਹ ਜਿਹੜੇ ਚੌਲ ਹੈ, ਆਪਾਂ ਨੇ ਤਕਰੀਬਨ ਤਿੰਨ ਚਾਰ ਪਾਣੀਆਂ 'ਚ ਇਹਨੂੰ ਧੋ ਕੇ ਭਿਓ ਕੇ ਰੱਖ ਦੇਣੇ ਆ ਵੀਹ ਤੋਂ ਪੱਚੀ ਮਿੰਟ ਵਾਸਤੇ। ਤੇ ਲਓ ਜੀ, ਚੌਲ ਆਪਾਂ ਨੇ ਧੋ ਲਏ ਆ ਤੇ ਹੁਣ ਆਪਾਂ ਨੇ ਥੋੜ੍ਹੇ ਜਿਹੇ ਭਿਓ ਕੇ ਰੱਖ ਦੇਣੇ ਆ ਇਹ ਵੀਹ ਤੋਂ ਪੱਚੀ ਮਿੰਟ ਵਾਸਤੇ। ਤੇ ਲਓ ਜੀ, ਉਸ ਤੋਂ ਬਾਅਦ ਆਪਣੇ ਕੋਲ ਹੈਗੇ ਸੋਇਆਬੀਨ। ਸੋਇਆਬੀਨ ਤੁਸੀਂ ਚੌਲਾਂ ਦੇ ਵਿੱਚ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ। ਆਹ ਐਡੀ ਕੁ ਕੌਲੀ ਹੈ ਜਿਹੜੀ ਮੈਂ ਸੋਇਆਬੀਨ ਦੀ ਲਈ ਤੀ, ਤੇ ਇਹ ਵੀ ਮੈਂ ਥੋੜ੍ਹੀ ਜਿਹੀ ਦੇਰ ਵਾਸਤੇ ਭਿਓ ਕੇ ਰੱਖ ਲਈਆਂ ਤੀਆਂ। ਤੇ ਹੁਣ ਆਪਾਂ ਇਹਨਾਂ ਦਾ ਪਾਣੀ ਹੈ ਜਿਹੜਾ ਨਿਚੋੜ ਦੂੰਗੇ ਚੰਗੀ ਤਰ੍ਹਾਂ, ਤੇ ਇਹਨਾਂ ਨੂੰ ਕਿਸੇ ਬਰਤਨ 'ਚ ਆਪਾਂ ਕੱਢ ਲੂੰਗੇ ਪਾਣੀ ਨਿਚੋੜ ਨਿਚੋੜ ਕੇ। ਤੇ ਲਓ ਜੀ, ਹੁਣ ਇੱਕ ਬਾਉਲ ਦੇ ਵਿੱਚ ਆਪਾਂ ਚਾਰ ਤੋਂ ਪੰਜ ਵੱਡੇ ਚਮਚ ਜਿਹੜਾ ਦਹੀਂ ਪਾਉਂਗੇ। ਆ ਲਓ ਜੀ, ਠੀਕ ਹੈ ਜੀ, ਪੰਜ ਚਮਚ ਜਿਹੜਾ ਆਪਾਂ ਨੇ ਦਹੀਂ ਪਾ ਲਿਆ। ਤੇ ਇੱਕ ਛੋਟਾ ਚਮਚ ਪਾਉਂਗੇ ਸੇਂਧਾ ਨਮਕ, ਯਾਨੀ ਪਿੰਕ ਸਾਲਟ, ਤੇ ਅੱਧਾ ਛੋਟਾ ਚਮਚ ਚਿੱਟਾ ਨੂਣ, ਅੱਧਾ ਛੋਟਾ ਚਮਚ ਦੇਗੀ ਮਿਰਚ, ਅੱਧਾ ਛੋਟਾ ਚਮਚ ਜੀਰਾ ਪਾਊਡਰ ਤੇ ਅੱਧਾ ਛੋਟਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਇੱਕ ਚਮਚ ਪਾਵਾਂਗੇ ਆਪਾਂ ਬਿਰਿਆਨੀ ਮਸਾਲਾ, ਜਾਂ ਇਹਦੀ ਜਗ੍ਹਾ ਤੁਸੀਂ ਮੈਗੀ ਮਸਾਲਾ ਵੀ ਪਾ ਸਕਦੇ ਹੋ ਜਾਂ ਪੋਹਾ ਮਸਾਲਾ ਪਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਆਪਾਂ ਨੇ ਸੋਇਆਬੀਨ ਨਿਚੋੜ ਕੇ ਰੱਖੀਆਂ ਤੀਆਂ, ਤੇ ਇਹਨੂੰ ਕਰ ਦਾਂਗੇ ਮਿਕਸ ਸਾਰੇ ਨੂੰ। ਤੇ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਯਾਨੀ ਕਿ ਕੁਕਿੰਗ ਆਇਲ, ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਤੇਲ ਜਦੋਂ ਗਰਮ ਹੋ ਗਿਆ ਚੰਗੀ ਤਰ੍ਹਾਂ, ਫਿਰ ਇੱਕ ਪੀਸ ਪਾਵਾਂਗੇ ਆਪਾਂ ਦਾਲਚੀਨੀ ਦਾ, ਠੀਕ ਹੈ ਜੀ, ਦੋ ਬੜੀ ਇਲਾਇਚੀ, ਦੋ ਛੋਟੀ ਇਲਾਇਚੀ, ਪੰਜ ਤੋਂ ਛੇ ਲੌਂਗ ਤੇ ਇੱਕ ਪਾਵਾਂਗੇ ਤੇਜ ਪੱਤਾ ਤੇ ਹਲਕਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ ਅੱਧਾ ਕੁ ਚਮਚ। ਤੇ ਆਪਾਂ ਇਹ ਮਸਾਲਿਆਂ ਨੂੰ ਭੁੰਨੂਗੇ ਹਲਕਾ ਜਿਹਾ ਅੱਧਾ ਕੁ ਮਿੰਟ।
ਤੇ ਜਦੋਂ ਮਸਾਲੇ ਭੁੰਨ ਹੋ ਗਏ, ਹਲਕੇ ਜਿਹੇ ਚਟਕ ਗਏ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਓਵਰ ਸਾਈਜ਼ ਦਾ ਪਿਆਜ਼ ਬਰੀਕ ਕੱਟਿਆ ਹੋਇਆ। ਤੇ ਆਪਾਂ ਇਹਨੂੰ ਭੁੰਨੂਗੇ ਹੁਣ ਚੰਗੀ ਤਰ੍ਹਾਂ, ਜਦੋਂ ਤੱਕ ਕਿ ਪਿਆਜ਼ ਆ ਜਿਹੜਾ ਉਹ ਬਰਾਊਨ ਨਹੀਂ ਹੋ ਜਾਂਦਾ। ਤੇ ਜਦੋਂ ਪਿਆਜ਼ ਆਪਣੇ ਭੁੰਨੇ ਗਏ, ਫਿਰ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਦਾ, ਠੀਕ ਹੈ ਜੀ। ਤੇ ਹਲਦੀ ਨੂੰ ਆਪਾਂ ਭੁੰਨਾਂਗੇ ਹਲਕੀ ਜੀ। ਤੇ ਲਓ ਜੀ, ਜਦੋਂ ਆਪਣੀ ਹਲਦੀ ਭੁੰਨੀ ਗਈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਦਰਕ ਲਸਣ ਦੀ ਪੇਸਟ। ਇਹ ਮੈਂ ਬਾਅਦ ਦੇ ਵਿੱਚ ਤਾਂ ਪਾਈ ਆ ਕਿਉਂਕਿ ਜੇ ਆਪਾਂ ਅਦਰਕ ਲਸਣ ਦੀ ਪੇਸਟ ਪਹਿਲਾਂ ਪਾ ਦਿੰਦੇ ਨਾ ਪਿਆਜ਼ਾਂ ਮਾ, ਫਿਰ ਇਹਦਾ ਟੇਸਟ ਘੱਟ ਆਉਣਾ ਤਾ, ਕਿਉਂਕਿ ਬਿਰਿਆਨੀ ਦੇ ਵਿੱਚ ਆ ਜਿਹੜਾ ਕਿ ਟੇਸਟ ਅਦਰਕ ਲਸਣ ਦਾ ਜ਼ਿਆਦਾ ਆਉਣਾ ਚਾਹੀਦਾ ਤਾਂ ਬਿਰਿਆਨੀ ਵਧੀਆ ਲੱਗਦੀ ਆ। ਇਸ ਕਰਕੇ ਮੈਂ ਥੋੜ੍ਹੀ ਜਿਹੀ ਲਾਸਟ ਦੇ ਵਿੱਚ ਪਾਈ ਅਦਰਕ ਲਸਣ ਦੀ ਪੇਸਟ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚ ਗ੍ਰੀਨ ਚਿੱਲੀ ਪੇਸਟ, ਠੀਕ ਹੈ ਜੀ। ਤੁਸੀਂ ਹਰੀਆਂ ਮਿਰਚਾਂ ਕੱਟ ਕੇ ਵੀ ਪਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨੂੰ ਮਸਾਲੇ ਨੂੰ ਪਕਾਉਂਦੇ ਆ ਜੀ ਮੀਡੀਅਮ ਸੇਕ ਪਰ। ਇਹਨੂੰ ਰੱਖ ਦਿੰਦੇ ਆਪਾਂ ਛੋਟੇ ਚੁੱਲ੍ਹੇ ਤੇ, ਤੇ ਇੱਧਰ ਰੱਖਦੇ ਆਪਾਂ ਚੌਲਾਂ ਵਾਸਤੇ ਪਾਣੀ। ਤੇ ਲਓ ਜੀ, ਇੱਧਰ ਰੱਖਤੇ ਆਪਾਂ ਨੇ ਚੌਲਾਂ ਵਾਸਤੇ ਪਾਣੀ, ਚੌਲ ਉਬਾਲਣ ਨੂੰ। ਤੇ ਇੱਧਰ ਛੋਟੇ ਚੁੱਲ੍ਹੇ ਤੇ ਆਪਣਾ ਭੁੰਨੂਗਾ ਮਸਾਲਾ। ਤੇ ਮਸਾਲੇ ਦੇ ਵਿੱਚ ਅੱਧਾ ਚਮਚ ਆਪਾਂ ਜਿਹੜਾ ਨਮਕ ਦਾ ਐਡ ਕਰ ਦੂੰਗੇ। ਤੇ ਇਹਨੂੰ ਆਪਾਂ ਮੀਡੀਅਮ ਸੇਕ ਪਰ ਭੁੰਨਦੇ ਹਾਂ ਜਦੋਂ ਤੱਕ ਕਿ ਟਮਾਟਰ ਜਿਹੜੇ ਆਪਣੇ ਗਲ ਨਹੀਂ ਜਾਂਦੇ। ਤੇ ਇੱਧਰ ਪਾਣੀ ਦੇ ਵਿੱਚ ਆਪਾਂ ਦੋ ਲੌਂਗ ਪਾ ਦੂੰਗੇ ਫਲੇਵਰ ਵਾਸਤੇ, ਦੋ ਛੋਟੀਆਂ ਇਲਾਇਚੀਆਂ ਪਾ ਦੂੰਗੇ ਤੇ ਇੱਕ ਪੀਸ ਪਾ ਦੂੰਗੇ ਦਾਲਚੀਨੀ ਦਾ ਤੇ ਇੱਕ ਪੱਤਾ ਪਾ ਦੂੰਗੇ ਤੇਜ ਪੱਤੇ ਦਾ। ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਦੂੰਗੇ ਤਾਂ ਜੋ ਚੌਲਾਂ ਦੇ ਵਿੱਚ ਵੀ ਨਮਕ ਦਾ ਫਲੇਵਰ ਆ ਜਾਵੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸਿਰਕਾ ਪਾ ਦੂੰਗੇ ਦੋ ਕੁ ਚਮਚ, ਠੀਕ ਹੈ ਜੀ, ਵਾਈਟ ਵਿਨੇਗਰ। ਤੇ ਇੱਧਰ ਪਾਣੀ ਨੂੰ ਵੀ ਬੋਇਲ ਆ ਚੁੱਕਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਨੇ ਚੌਲ ਭਿਓ ਕੇ ਰੱਖੇ ਤੇ ਉਹ ਐਡ ਕਰ ਦੂੰਗੇ ਇਹਦੇ ਵਿੱਚ ਪਾਣੀ ਵਿੱਚ। ਤੇ ਲਓ ਜੀ, ਚੌਲ ਆਪਾਂ ਨੇ ਪਾਣੀ ਦੇ ਵਿੱਚ ਪਾ ਲਏ ਆ। ਤੇ ਜਦੋਂ ਪਾਣੀ ਨੂੰ ਬੋਇਲ ਆਉਣ ਲੱਗ ਜਵੇ, ਸੇਕ ਕਰ ਦੇਣਾ ਤੁਸੀਂ ਮੀਡੀਅਮ ਉਸ ਟਾਈਮ ਤੇ, ਕਿਉਂਕਿ ਓਵਰ ਸੇਕ ਪਰ ਚੌਲ ਆ ਜਿਹੜੇ ਉਹ ਚੰਗੀ ਤਰ੍ਹਾਂ ਫੁੱਲਦੇ ਨਹੀਂ ਹੈਗੇ ਤੇ ਚੌਲ ਫੁੱਲਦੇ ਆ ਮੀਡੀਅਮ ਸੇਕ ਪਰ। ਤੇ ਲਓ ਜੀ, ਜਦੋਂ ਪਾਣੀ ਨੂੰ ਉਬਾਲ ਆ ਗਿਆ ਨਾ, ਫਿਰ ਆਪਾਂ ਸੇਕ ਆ ਜਿਹੜਾ ਉਹ ਮੀਡੀਅਮ ਕਰ ਦੂੰਗੇ। ਤੇ ਲਓ ਜੀ, ਇੱਧਰ ਆਪਣੇ ਟਮਾਟਰ ਵੀ ਜਿਹੜੇ ਉਹ ਗਲ ਚੁੱਕੇ ਆ ਜੀ, ਚੰਗੀ ਤਰ੍ਹਾਂ ਮਸਾਲਾ ਭੁੰਨ ਹੋ ਗਿਆ। ਤੇ ਇਹਦੇ ਵਿੱਚ ਆਪਾਂ ਐਡ ਕਰ ਦੂੰਗੇ ਜਿਹੜੇ ਆਪਾਂ ਨੇ ਸੋਇਆਬੀਨ ਤੇ ਬੜੀਆਂ, ਠੀਕ ਹੈ ਜੀ, ਮਿਕਸ ਕਰਕੇ ਰੱਖੀਆਂ ਤੇ ਦਹੀਂ। ਤੇ ਲਓ ਜੀ, ਆਹ ਸਾਰਾ ਮਸਾਲਾ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ ਜੀ।
ਤੇ ਆਹ ਮਸਾਲਾ ਜਦੋਂ ਵੀ ਤੁਸੀਂ ਮਿਕਸ ਕਰਨਾ ਨਾ, ਸੇਕ ਆ ਜਿਹੜਾ ਘੱਟ ਹੋਣਾ ਚਾਹੀਦਾ ਏ, ਤੇ ਜੇ ਸੇਕ ਜ਼ਿਆਦਾ ਹੋਇਆ ਨਾ, ਕਈ ਵਾਰ ਦਹੀਂ ਆ ਜਿਹੜਾ ਉਹ ਫਟ ਜਾਂਦਾ ਏ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਮੀਡੀਅਮ ਸੇਕ ਪਰ ਪਕਾ ਲੈਂਦੇ ਆ। ਜਦੋਂ ਤੱਕ ਆਪਣੇ ਚੌਲ ਪੱਕਦੇ ਆ, ਉਦੋਂ ਤੱਕ ਆਪਣਾ ਮਸਾਲਾ ਵੀ ਪੱਕ ਜੂਗਾ। ਤੇ ਲਓ ਜੀ, ਇਸ ਤਰੀਕੇ ਦਾ ਮਸਾਲਾ ਜਿਹੜਾ ਤੁਸੀਂ ਬਿਰਿਆਨੀ ਵਾਸਤੇ ਬਣਾਉਣਾ ਏ। ਤੁਸੀਂ ਕਲਰ ਚੈੱਕ ਕਰੋ ਮਸਾਲੇ ਦਾ। ਮੈਂ ਕਹਿੰਦਾ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ veg biryani ਬਣਾ ਕੇ ਖਾਓਗੇ ਤਾਂ ਤੁਹਾਨੂੰ ਨਜ਼ਾਰਾ ਆ ਜਾਊਗਾ। ਤੇ ਤੁਸੀਂ ਇਹਦੇ ਵਿੱਚ ਵੈਜੀਟੇਬਲ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਗਾਜਰ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਠੀਕ ਹੈ ਜੀ, ਆਲੂ ਹੋ ਗਿਆ ਜਾਂ ਮਟਰ ਹੋ ਗਏ, ਤੁਸੀਂ ਉਹ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਪਰ ਆਪਾਂ ਨੇ ਬਣਾਈ ਹੈ ਜੀ ਸੋਇਆਬੀਨ ਪਾ ਕੇ। ਤੇ ਲਓ ਜੀ, ਇੱਧਰ ਆਪਣਾ ਮਸਾਲਾ ਪੱਕਦਾ ਜਦ ਹੀ ਜਦ ਤੱਕ ਆਪਣੇ ਚੌਲ ਤਿਆਰ ਕਰ ਲੈਂਦੇ ਆ। ਤੇ ਲਓ ਜੀ, ਚੌਲ ਆ ਜਿਹੜੇ ਆਪਣੇ ਸੱਤਰ ਕੁ ਪਰਸੈਂਟ ਆ ਜਿਹੜੇ ਉਹ ਕੁੱਕ ਹੋ ਚੁੱਕੇ ਆ ਜੀ, ਆਹ ਦੇਖੋ। ਤੇ ਚੌਲ ਤੁਸੀਂ ਸੱਤਰ ਅੱਸੀ ਪਰਸੈਂਟ ਹੀ ਪਕਾਉਣੇ ਆ, ਠੀਕ ਹੈ ਜੀ, ਜ਼ਿਆਦਾ ਓਵਰ ਕੁੱਕ ਨਹੀਂ ਕਰਨੇ ਹੈਗੇ। ਤੇ ਜੇ ਜ਼ਿਆਦਾ ਓਵਰ ਕੁੱਕ ਕਰ ਲਏ ਨਾ, ਫਿਰ ਚੌਲ ਆ ਜਿਹੜੇ ਉਹ ਘੁਲ ਜੂਗੇ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਸ ਤਰੀਕੇ ਨਾਲ ਚੌਲ ਆ ਜਿਹੜੇ, ਠੀਕ ਹੈ ਜੀ, ਇਹ ਚੱਕਣੇ ਆ। ਤੇ ਆਪਣਾ ਜਿਹੜਾ ਮਸਾਲਾ, ਠੀਕ ਹੈ ਜੀ, ਚੌਲ ਆਪਾਂ ਨੇ ਇਹਦੇ ਵਿੱਚ ਪਾਉਣੇ ਆ। ਆਪਣਾ ਮਸਾਲਾ ਵੀ ਐਨ ਚੰਗੀ ਤਰ੍ਹਾਂ ਪੱਕ ਚੁੱਕਿਆ ਜੀ। ਆਹ ਦੇਖੋ, ਤੇਲ ਆ ਜਿਹੜਾ ਇਹਨੇ ਛੱਡ ਤਿਆ। ਤੁਸੀਂ ਮਸਾਲੇ ਦਾ ਕਲਰ ਚੈੱਕ ਕਰੋ ਕਿੰਨਾ ਵਧੀਆ ਆ। ਤੇ ਪਹਿਲਾਂ ਤੁਸੀਂ ਕਿਆ ਕਰਨਾ, ਥੋੜ੍ਹਾ ਜਿਹਾ ਪਾਉਣਾ ਧਨੀਆ ਮਸਾਲੇ ਦੇ ਵਿੱਚ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਉਂਗੇ ਪੁਦੀਨਾ, ਪੁਦੀਨੇ ਨਾਲ ਵਧੀਆ ਫਲੇਵਰ ਆਉਂਦਾ ਏ। ਤੇ ਇਹਨੂੰ ਕਰਦੇ ਹਾਂ ਆਪਾਂ ਮਿਕਸ। ਤੇ ਮਿਕਸ ਕਰਕੇ ਇਸ ਤਰੀਕੇ ਨਾਲ ਮਸਾਲਾ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ, ਠੀਕ ਹੈ ਜੀ, ਪੂਰੀ ਕੜਾਹੀ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਕਿਆ ਕਰਨਾ ਏ, ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਚੌਲ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ। ਇਸ ਤਰੀਕੇ ਨਾਲ ਆਪਾਂ ਨੇ ਇਹ ਇਹਦੇ ਵਿੱਚ ਪਾਉਣੇ ਆ, ਠੀਕ ਹੈ ਜੀ। ਯਾਨੀ ਪਾਣੀ ਨਹੀਂ ਪਾਉਣਾ ਜ਼ਿਆਦਾ, ਸਿਰਫ ਚੌਲ ਚੌਲ ਪਾਉਣੇ ਆਪਾਂ ਨੇ ਨਿਚੋੜ ਨਿਚੋੜ ਕੇ। ਤੇ ਲਓ ਜੀ, ਚੌਲ ਆਪਾਂ ਨੇ ਸਾਰੇ ਹੀ ਪਾ ਲਏ ਆ। ਤੇ ਸੇਕ ਇੱਥੇ ਬਿਲਕੁਲ ਮੀਡੀਅਮ ਰੱਖਣਾ ਤੁਸੀਂ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਇਹ ਸੈੱਟ ਕਰ ਦੇਣੇ ਆ ਚੌਲ ਆਪਾਂ ਨੇ ਇਹਦੇ ਉੱਪਰ। ਆ ਲਓ ਜੀ ਇੱਦਾਂ। ਤੇ ਚੌਲ ਆ ਜਿਹੜੇ ਤੁਸੀਂ ਪਕਾਉਣੇ ਆ ਸੱਤਰ ਤੋਂ ਅੱਸੀ ਪਰਸੈਂਟ, ਠੀਕ ਹੈ ਜੀ। ਜ਼ਿਆਦਾ ਜਿਹੜੇ ਚੌਲ ਉਹ ਪਕਾਉਣੇ ਨਹੀਂ ਹੈਗੇ। ਤੇ ਚੌਲਾਂ ਦੇ ਉੱਪਰ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਰੈੱਡ ਕਲਰ, ਫੂਡ ਕਲਰ। ਇਹ ਆਪਸ਼ਨਲ ਹੈ ਜੀ, ਠੀਕ ਹੈ ਜੀ। ਜੇ ਤੁਹਾਨੂੰ ਵਧੀਆ ਲੱਗਦਾ ਏ ਤਾਂ ਪਾ ਲਿਓ, ਕਿਉਂਕਿ ਜਿਹੜੀਆਂ street food 'ਚ ਬਿਰਿਆਨੀਆਂ ਵਿਕਦੀਆਂ ਨਾ, ਉਹਨਾਂ 'ਤੇ ਇੱਦਾਂ ਕਲਰ ਪਾਇਆ ਹੁੰਦਾ। ਇੱਕ ਤਾਂ ਆਪਾਂ ਨੇ ਰੈੱਡ ਕਲਰ ਪਾ ਲਿਆ ਜੀ, ਅਤੇ ਇੱਕ ਪਾਵਾਂਗੇ ਆਪਾਂ ਔਰੇਂਜ ਕਲਰ, ਠੀਕ ਹੈ ਜੀ। ਆ ਲਓ ਜੀ, ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਲਰ ਹੈ ਜਿਹੜਾ ਆਪਾਂ ਉੱਪਰ ਸਾਰੇ ਪਾਸੇ ਨੂੰ ਪਾ ਲੂੰਗੇ।
ਤੇ ਥੋੜ੍ਹੇ ਜਿਹੇ ਪਾਵਾਂਗੇ ਆਪਾਂ ਫੇਰ ਤੋਂ ਪੁਦੀਨੇ ਦੇ ਪੱਤੇ, ਠੀਕ ਹੈ ਜੀ। ਪੁਦੀਨੇ ਦਾ ਫਲੇਵਰ ਬਿਰਿਆਨੀ ਦੇ ਵਿੱਚ ਵਧੀਆ ਹੁੰਦਾ ਏ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੇ ਇਹਦੇ ਉੱਪਰ, ਤਾਂ ਜੋ ਚੌਲ ਹੈ ਜਿਹੜੇ ਉੱਪਰ ਤੇ ਖੁਸ਼ਕ ਨਾ ਹੋਵੇ, ਥੋੜ੍ਹਾ ਜਿਹਾ ਆਪਾਂ ਨੇ ਪਾਣੀ ਛਿੜਕਣਾ ਹੈ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਜਾਂ ਫਿਰ ਤੁਸੀਂ ਥੋੜ੍ਹਾ ਬਹੁਤਾ ਦੇਸੀ ਘੀ ਵੀ ਪਾ ਸਕਦੇ ਹੋ ਜਾਂ ਕੁਕਿੰਗ ਆਇਲ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਲਓ ਜੀ, ਇਸ ਤਰੀਕੇ ਨਾਲ ਪਾਣੀ ਛਿੜਕ ਕੇ ਨਾ ਉਸ ਤੋਂ ਬਾਅਦ ਉੱਪਰ ਤੇ ਆਪਾਂ ਨੇ ਇੱਦਾਂ ਬਟਰ ਪੇਪਰ ਜਿਹੜਾ ਉਹ ਲਾਉਣਾ ਇਹਦੇ ਉੱਪਰ, ਜਾਂ ਤੁਸੀਂ ਸਿਲਵਰ ਪਲਫੈਰ ਵੀ ਲਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਉਸ ਤੋਂ ਬਾਅਦ ਫੇਰ ਆਪਾਂ ਥੋੜ੍ਹਾ ਜਿਹਾ ਪਾਣੀ ਛਿੜਕੂਗੇ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਇਹਦੇ ਉੱਪਰ ਆਪਾਂ ਨੇ ਢੱਕਣ ਰੱਖ ਦੇਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਦੋ ਤੋਂ ਤਿੰਨ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ ਮੀਡੀਅਮ ਸੇਕ ਪਰ। ਤੇ ਦੋ ਤਿੰਨ ਮਿੰਟ ਤੋਂ ਬਾਅਦ ਤੁਸੀਂ ਕਿਆ ਕਰਨਾ, ਇੱਕ ਤਵਾ ਜਿਹੜਾ ਉਹ ਗਰਮ ਕਰ ਲੈਣਾ, ਠੀਕ ਹੈ ਜੀ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਤਵਾ ਗਰਮ ਕਰਕੇ ਸੇਕ ਕਰ ਦੇਣਾ ਮੀਡੀਅਮ। ਫਿਰ ਆਪਾਂ ਨੇ ਹੁਣ ਇਹਨੂੰ ਦਸ ਤੋਂ ਬਾਰਾਂ ਮਿੰਟ ਜਿਹੜਾ ਇੱਦਾਂ ਹੀ ਦਮ ਲਵਾਉਣਾ ਹੈ। ਤੇ ਦਸ ਤੋਂ ਬਾਰਾਂ ਮਿੰਟ ਬਾਅਦ ਆ ਜਿਹੜਾ ਫਿਰ ਆਪਾਂ ਬਿਰਿਆਨੀ ਨੂੰ ਪੱਟਾਂਗੇ। ਤੇ ਲਓ ਜੀ, ਦਸ ਤੋਂ ਬਾਰਾਂ ਮਿੰਟ ਆ ਜਿਹੜੇ ਹੋ ਚੁੱਕੇ ਆ ਦਮ ਲੱਗੇ ਨੂੰ। ਤੇ ਲਓ ਜੀ, ਹੁਣ ਆਪਾਂ ਇਹਦੇ ਉੱਪਰ ਉਹ ਇਹ ਜਿਹੜਾ ਢੱਕਣ ਤੇ ਬਟਰ ਰੋਲ ਹੈ, ਠੀਕ ਹੈ ਜੀ, ਉਹ ਚੱਕਦੇ ਆ ਜੀ ਇਸ ਤਰੀਕੇ ਨਾਲ। ਤੇ ਲਓ ਜੀ, ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਜਿਹੜੀ ਬਿਰਿਆਨੀ ਉਹ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਕਲਰ ਚੈੱਕ ਕਰੋ, ਠੀਕ ਹੈ ਜੀ। ਮੈਂ ਕਹਿੰਦਾ ਤੁਸੀਂ ਇਸ ਤਰੀਕੇ ਨਾਲ ਬਿਰਿਆਨੀ ਬਣਾ ਕੇ ਖਾਓਗੇ ਨਾ, ਤੁਹਾਨੂੰ ਨਜ਼ਾਰਾ ਆ ਜਾਊਗਾ। ਤੇ ਇੱਕ ਸਾਈਡ ਤੋਂ ਆਪਾਂ ਇਹਨੂੰ ਪੱਟਦੇ ਹਾਂ ਜੀ। ਆਹ ਲਓ ਜੀ, ਠੀਕ ਹੈ ਜੀ, ਐਨ ਪੂਰੀ ਜੂਸੀ ਵੀ ਹੈ ਇਹ, ਠੀਕ ਹੈ ਜੀ। ਤੁਸੀਂ ਕਲਰ ਚੈੱਕ ਕਰੋ ਬਿਰਿਆਨੀ ਦਾ, ਠੀਕ ਹੈ ਜੀ, ਤਿੰਨੇ ਕਲਰ ਆ ਗਏ ਇਹਦੇ ਵਿੱਚ, ਰੈੱਡ, ਵਾਈਟ, ਔਰੇਂਜ। ਤੇ ਲਓ ਜੀ, ਚੌਲ ਵੀ ਜਿਹੜੇ ਆਪਣੇ ਪੂਰੇ ਐਨ ਖਿਲੇ ਖਿਲੇ ਆ। ਤੇ ਹੁਣ ਆਪਾਂ ਇਹਨੂੰ ਪਾ ਲੈਂਦੇ ਆ ਪਲੇਟ ਦੇ ਵਿੱਚ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਹਰਾ ਧਨੀਆ ਪਾ ਲੈਂਦੇ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਾਉਂਦੇ ਆ ਪਲੇਟ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਇਹਦੇ ਨਾਲ ਗ੍ਰੀਨ ਚਟਣੀ, ਠੀਕ ਹੈ ਜੀ, ਉਹ ਵੀ ਬਣਾ ਸਕਦੇ ਹੋ ਜਾਂ ਜਾਂ ਫਿਰ ਤੁਸੀਂ ਇਹਨੂੰ ਦਹੀਂ ਨਾਲ ਖਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਕਲਰ ਚੈੱਕ ਕਰੋ, ਜਿਵੇਂ ਕਿ ਦੁਕਾਨਾਂ ਦੇ ਉੱਤੇ ਨਹੀਂ ਹੁੰਦੀ ਬਿਰਿਆਨੀ, ਠੀਕ ਹੈ ਜੀ, ਬਿਲਕੁਲ ਉਸੇ ਤਰੀਕੇ ਦੀ ਇਹ ਬਣੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਾਉਂਦੇ ਆ ਪਲੇਟ ਦੇ ਵਿੱਚ।
ਤੇ ਲਓ ਜੀ, ਥੋੜਾ ਜਿਹਾ ਲਾਉਂਦੇ ਉੱਪਰ ਆਪਾਂ ਇਹਦੇ ਉੱਪਰ ਪੁਦੀਨਾ, ਪੁਦੀਨੇ ਦੇ ਪੱਤੇ ਲਾ ਲਾਂਗੇ ਤੇ ਨਾਲੇ ਰੱਖਾਂਗੇ ਥੋੜੇ ਜਿਹੇ ਲੱਛੇ ਪਿਆਜ਼, ਠੀਕ ਹੈ ਜੀ। ਤੇ ਲਓ ਜੀ, ਆਪਣੀ veg biryani ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ veg biryani, ਠੀਕ ਹੈ ਜੀ, ਘਰੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।